ਭਗਤ ਧੰਨਾ ਜੀ ਦਾ ਨਾ ਚਾਰ ਸੌ ਸਤਾਸੀ ਅੰਕ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਬਹੁਤ ਹੀ ਪਿਆਰਾ ਸ਼ਬਦ ਹੈ, ਬੜੀਆਂ ਕਮਾਲ ਦੀਆਂ ਉਦਾਹਰਣਾਂ ਦਿੱਤੀਆਂ ਨੇ। ਪਹਿਲੀ ਤੁਕ ਰਹਾਉ ਵਾਲੀ ਆ। ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ ਬਿਬੇ ਨਾ ਜਾਣਸ ਕੋਈ, ਜੇ ਧਾਵੇ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਈ। ਕਿ ਹੇ ਮੇਰੇ ਮਨ, ਤੂੰ ਉਸ ਪਰਮਾਤਮਾ ਨੂੰ ਜਿਹੜਾ ਦਇਆ ਦਾ ਘਰ ਹੈ, ਤੂੰ ਉਸ ਨੂੰ ਕਿਉਂ ਨਹੀਂ ਚੇਤੇ ਕਰਦਾ, ਕਿਉਂ ਨਹੀਂ ਸਿਮਰਦਾ? ਤੇ ਵੇਖੀਂ ਕਿਸੇ ਹੋਰ ਤੇ ਨਾ ਆਸ ਲਾਈ ਬੈਠੀਂ। ਤੂੰ ਭਾਵੇਂ ਦੇਸ਼ਾਂ ਪਰਦੇਸਾਂ ਦੇ ਵਿੱਚ ਵੀ ਭਟਕਦਾ ਫਿਰ, ਪਰ ਹੋਣਾ ਉਹੀ ਕੁਝ ਹੈ ਜੋ ਮਾਲਕ ਨੂੰ ਚੰਗਾ ਲੱਗਦਾ ਹੈ। ਰਹਾਉ। ਹੁਣ ਅੱਗੇ ਬੜੀਆਂ ਕਮਾਲ ਦੀਆਂ ਉਦਾਹਰਣਾਂ ਦਿੰਦੇ ਹਨ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੇ ਐਸਾ ਖਸਮ ਹਮਾਰਾ। ਦੇਖੋ, ਮਾਂ ਦੇ ਪੇਟ ਦੇ ਵਿੱਚ ਵੀ ਪਰਮਾਤਮਾ ਨੇ ਸਾਡਾ ਦਸ ਸਰੋਤਾਂ ਵਾਲਾ ਸਰੀਰ ਬਣਾਇਆ ਹੈ। ਜਿਹੜੇ ਸਰੀਰ ਦਾ ਆਕਾਰ ਹੈ ਨਾ, ਮਾਂ ਦੇ ਪੇਟ ਵਿੱਚ ਬਣਾਇਆ ਹੈ। ਤੇ ਮਾਂ ਦੇ ਪੇਟ ਦੀ ਜਿਹੜੀ ਜਠਰ ਅਗਨਾ ਹੁੰ ਜਠਰ ਅਗਨ ਹੁੰਦੀ ਹੈ, ਉਹਦੇ ਵਿੱਚ ਪਰਮਾਤਮਾ ਨੇ ਮਾਂ ਦੇ ਪੇਟ ਦੇ ਵਿੱਚ ਇਹ ਮਨੁੱਖ ਨੂੰ ਖੁਰਾਕ ਦੇ ਕੇ ਉੱਥੇ ਦੀ ਪਾਲਣਾ ਕੀਤੀ ਹੈ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੇ ਐਸਾ ਖਸਮ ਹਮਾਰਾ। ਕਿ ਸਾਡਾ ਤੇ ਮਾਲਕ ਇਹੋ ਜਿਹਾ ਹੈ, ਇਹ ਮੇਰੇ ਮਨਾ ਧਿਆਨ ਨਾਲ ਸੁਣ, ਇਹੋ ਜਿਹਾ ਹੈ ਸਾਡਾ ਮਾਲਕ ਕਿ ਮਾਂ ਦੇ ਪੇਟ ਦੇ ਵਿੱਚ ਬਹੁਤ ਜਿਹੜੀ ਅੱਗ ਭਿਆਨਕ ਹੁੰਦੀ ਹੈ, ਮੰਨ ਲਓ ਵੀ ਬੜੀ ਉੱਥੇ ਕਹਿੰਦੇ ਮਾਂ ਰੋੜਾ ਖਾ ਲੇ ਨਾ ਤੇ ਉਹ ਵੀ ਪਿਘਲ ਜਾਂਦਾ ਏ, ਜਿਵੇਂ ਭੋਜਨ ਗਲ ਜਾਂਦਾ ਏ, ਤੇ ਪਰ ਉਹ ਮਾਸ ਦਾ ਜਿਹੜਾ ਟੁਕੜਾ ਹੁੰਦਾ ਉਹਨੂੰ ਨਹੀਂ ਗਲਣ ਦਿੰਦਾ ਪਰਮਾਤਮਾ, ਉੱਥੇ ਵੀ ਖੁਰਾਕ ਦੇ ਕੇ ਉਹਦੀ ਰੱਖਿਆ ਕਰਦਾ ਹੈ ਉੱਥੇ ਪਾਣੀ ਵਿੱਚ। ਸੋ ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ, ਪੂਰਨ ਪਰਮਾਨੰਦ ਮਨੋਹਰ ਸਮਝ ਦੇਖ ਮਨ ਮਾਹੀ। ਕੱਛੂ ਕੁੰਮੀ ਦੇ ਬੱਚੇ ਰੇਤਾ ਤੇ ਨੇ, ਕੱਛੂ ਕੁੰਮੀ ਆਪ ਪਾਣੀ ਵਿੱਚ ਹੈ। ਬੱਚਿਆਂ ਨੂੰ ਖੰਭ ਨਹੀਂ ਲੱਗੇ ਕਿ ਉੱਡ ਕੇ ਕੁਝ ਖਾ ਲੈਣਾ, ਤੇ ਜਿਹੜੀ ਕੱਛੂ ਕੁੰਮੀ ਹੈ ਉਸ ਦੇ ਕੋਈ ਥਣ ਨਹੀਂ ਹਨ ਕਿ ਉਹ ਬੱਚਿਆਂ ਨੂੰ ਦੁੱਧ ਪਿਲਾ ਸਕੇ, ਪਰ ਉਹਨਾਂ ਦੀ ਵੀ ਜਿਹੜੀ ਪਾਲਣਾ ਹੈ ਉਹ ਪਰਮਾਤਮਾ ਕਰਦਾ ਹੈ। ਕਿ ਹੇ ਮੇਰੇ ਮਨ, ਤੂੰ ਸਮਝ ਵੇਖ ਕਿ ਉਹਨਾਂ ਦੀ ਵੀ ਪਾਲਣਾ ਜਿਹੜਾ ਪਰਮਾਤਮਾ ਕਰਦਾ ਹੈ। ਪਾਖਨ ਕੀਟ ਗੁਪਤ ਹੋਏ ਰਹਤਾ ਤਾਂ ਚੋ ਮਾਰਗ ਨਾਹੀ, ਕਹੇ ਧੰਨਾ ਪੂਰਨ ਤਾਹੂ ਕੋ ਮਤ ਰੇ ਜੀ ਡਰਾਹੀ। ਦੇਖੋ, ਪੱਥਰ ਵਿੱਚ ਕੀੜਾ ਲੁਕਿਆ ਹੋਇਆ ਹੈ, ਕਿਸੇ ਪਾਸੇ ਕੋਈ ਰਾਹ ਨਹੀਂ ਆ ਬਾਹਰ ਜਾਣ ਵਾਸਤੇ, ਪਰ ਪਰਮਾਤਮਾ ਉੱਥੇ ਵੀ ਉਹਨੂੰ ਰੋਜੀ ਦੇ ਰਿਹਾ ਹੈ। ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਰ ਰਿਜ਼ਕ ਆਗੇ ਕਰ ਧਰਿਆ।
ਉੱਥੇ ਵੀ ਪ੍ਰਮਾਤਮਾ ਉਹਦੀ ਪਾਲਣਾ ਕਰ ਰਿਹਾ ਹੈ। ਤੇ ਇਸ ਕਰਕੇ ਭਗਤ ਜੀ ਕਹਿ ਰਹੇ ਹਨ ਕਿ ਹੇ ਮਨ, ਤੂੰ ਵੀ ਡਰੀ ਨਾ ਕਿ ਰੱਬ ਤੇਰੀ ਪਾਲਣਾ ਨਹੀਂ ਕਰੂਗਾ। ਰੱਬ ਜੇ ਉਹਨਾਂ ਦੀ ਪਾਲਣਾ ਕਰ ਸਕਦਾ ਹੈ, ਕਿੰਨੀਆਂ ਕਮਾਲ ਦੀਆਂ ਉਦਾਹਰਨਾਂ ਦਿੱਤੀਆਂ ਹਨ। ਮਾਂ ਦੇ ਪੇਟ ਵਿੱਚ ਖੁਰਾਕ ਤੇ ਕੱਛੂ ਕੁੰਮੀ ਦੇ ਬੱਚੇ ਦੀ ਕਿਵੇਂ ਪਾਲਣਾ ਕਰਦਾ ਹੈ ਪ੍ਰਮਾਤਮਾ। ਇਸੇ ਤਰ੍ਹਾਂ ਸਾਰੇ ਜੀਆਂ ਦੀ ਸਾਰ ਸੰਭਾਲ ਕਰਦਾ ਹੈ। ਪੱਥਰ ਦੇ ਕੀੜੇ ਨੂੰ ਰੋਜੀ ਦੇ ਰਿਹਾ ਹੈ ਤੇ ਤੈਨੂੰ ਕਿਉਂ ਨਹੀਂ ਦੇਵੇਗਾ? ਇਸ ਕਰਕੇ ਤੂੰ ਡਰੀ ਨਾ। ਇਹ ਸਾਨੂੰ ਪ੍ਰਤੱਖ ਗੁਰਬਾਣੀ ਦੇ ਵਿੱਚੋਂ ਜਿਹੜੇ ਪ੍ਰਮਾਣ ਮਿਲ ਰਹੇ ਹਨ, ਤੇ ਇਹਨਾਂ ਪ੍ਰਮਾਣਾਂ ਨੂੰ ਆਪਣੇ ਮੰਨ ਲਓ ਵੀ ਇਹ ਅਸੀਂ ਕੋਈ ਸਮਝ ਲੈਣੀ ਆ, ਸਮਝ ਇਹ ਲੈਣੀ ਕਿ ਆਪਣੇ ਮਨ ਨੂੰ ਅਸੀਂ ਸਟਰੋਂਗ ਬਣਾਉਣਾ, ਮਜ਼ਬੂਤ ਬਣਾਉਣਾ ਹੈ। ਤੇ ਕਦੀ ਰੋਜੀ ਦੀ ਖਾਤਰ ਬੰਦੇ ਨੂੰ ਚਿੰਤਾ ਨਹੀਂ ਕਰਨੀ ਚਾਹੀਦੀ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ, ਜਲ ਮੇ ਜੰਤ ਉਪਾਇਨ ਤਿਨਾ ਪਿ ਰੋਜੀ ਦੇ। ਵਾਹਿਗੁਰੂ ਸਾਰਿਆਂ ਦੀ ਪਾਲਣਾ ਕਰਦਾ ਹੈ ਤੇ ਤੁਹਾਡੀ ਵੀ ਜ਼ਰੂਰ ਕਰਦਾ ਹੈ। ਨਿਸ਼ਚਾ ਰੱਖੋਗੇ, ਵਿਸ਼ਵਾਸ ਰੱਖੋਗੇ ਤੇ ਪਰਮਾਤਮਾ ਹਰ ਸਮੇਂ ਤੁਹਾਡੀ ਜਿਹੜੀ ਉਹ ਪ੍ਰਤਪਾਲਣਾ ਕਰਦਾ ਰਹੇਗਾ ਤੇ ਕਰ ਰਿਹਾ ਹੈ ਤੇ ਕਰਦਾ ਹੀ ਰਹੇਗਾ।